ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਸੀ ਇੱਥੇ ਮਾਰਨਿੰਗ ਦਾ, ਚਾਹ ਪੀਣ ਤੋਂ ਬਾਅਦ ਮੈਂ ਹੋ ਗਈ ਸੀ ਕੁਕਿੰਗ ਵੱਲ। ਜੋ ਵੀ ਅੱਜ ਦਾਲ ਸਬਜ਼ੀ ਬਣਾਉਣੀ ਸੀ, ਅੱਜ ਮੈਂ ਬਣਾ ਰਹੀ ਹਾਂ ਪਕੌੜਿਆਂ ਵਾਲੀ ਕੜੀ। ਕਈ ਦਿਨਾਂ ਤੋਂ ਦਵਿੰਦਰ ਦੀ ਪਤੀ ਦੇਵ ਜੀ ਦੀ ਫਰਮਾਇਸ਼ ਆ ਰਹੀ ਸੀ, ਕੜੀ ਚਾਵਲ ਖਾਣੇ ਨੇ, ਕੜੀ ਚਾਵਲ ਖਾਣੇ ਨੇ, ਕੜੀ ਚਾਵਲ ਖਾਣੇ ਨੇ। ਮੈਂ ਕਿਹਾ ਚਲੋ ਬਣਾ ਲੈਂਦੇ ਆਂਗੇ। ਤੇ ਮੈਨੂੰ ਇੰਨੇ ਜ਼ਿਆਦਾ ਵਧੀਆ ਨਹੀਂ ਲੱਗਦੇ ਹੈਗੇ, ਠੀਕ ਆ ਮੈਂ ਖਾ ਲੈਂਦੀ ਹਾਂ, ਪਰ ਮੇਰੇ ਇਹ ਨਹੀਂ ਵੀ ਹੈਗਾ ਵੀ ਬਹੁਤ ਹੀ ਮੇਰੇ ਫੇਵਰਟ ਨੇ, ਐਂ ਨਹੀਂ ਹੈਗਾ ਗਾ। ਚਾਵਲ ਵੈਸੇ ਹੀ ਮੈਂ ਬਹੁਤ ਘੱਟ ਖਾਂਦੀ ਹਾਂ, ਮੈਨੂੰ ਇੰਨਾ ਜ਼ਿਆਦਾ ਨਹੀਂ ਸ਼ੌਂਕ ਹੈਗਾ ਚਾਵਲਾਂ ਦਾ। ਕੋਈ ਸਬਜ਼ੀ ਇਹੀ ਜਿਹੀ ਬਣੀ ਹੋਵੇ, ਕੋਈ ਚਣੇ ਰਾਜਮਾਂਹ ਜਿਹਨਾਂ ਚਾਵਲ ਬਣੇ ਖਾ ਲਈਦੇ ਨੇ, ਨਹੀਂ ਇੰਨਾ ਜ਼ਿਆਦਾ ਮੈਨੂੰ ਸ਼ੌਂਕ ਨਹੀਂ ਹੈਗਾ ਵੀ ਮੈਂ ਸਪੈਸ਼ਲ ਬਣਾ ਕੇ ਖਾਵਾਂ। ਤੇ ਅੱਜ ਪਤੀ ਦੇਵ ਜੀ ਦੀ ਫਰਮਾਇਸ਼ ਤੇ ਬਣ ਰਹੀ ਕੜੀ, ਤੇ ਮੈਂ ਕਿਹਾ ਚਲ ਕੜੀ ਬਣੂਗੀ ਨਾਲ ਪਕੌੜੇ ਵੀ ਆਪਾਂ ਬਣਾ ਕੇ, ਪਕੌੜਿਆਂ ਵਾਲੀ ਕੜੀ ਬਣਾ ਕੇ ਥੋੜ੍ਹੀ ਜਿਹੀ ਇਹ ਡਿਸ਼ ਨੂੰ ਹੋਰ ਸਪੈਸ਼ਲ ਕਰ ਦਈਏ। ਤੇ ਇੱਕ ਤਾਂ ਹੁੰਦਾ ਨਾ ਕੜੀ ਤੇ ਟਾਈਮ ਬਹੁਤ ਜ਼ਿਆਦਾ ਲੱਗਦਾ, ਕਿਉਂਕਿ ਉੱਤੇ ਖੜ੍ਹਨਾ ਪੈਂਦਾ, ਉਹਨੂੰ ਹਿਲਾਈ ਜਾਓ ਹੈ ਨਾ, ਕੜਨ 'ਤੇ ਟਾਈਮ ਲੱਗਦਾ, ਤਾਂ ਕਰਕੇ ਇਹ ਕੜੀ ਬਣਾਉਣ ਤੋਂ ਨਾ ਘੋਲ ਹੋ ਜਾਂਦੀ ਮੈਨੂੰ। ਤੇ ਅੱਜ ਮੈਨੂੰ ਬਣਾਉਣੀ ਪੈ ਗਈ ਕੜੀ। ਇੱਕ ਸਾਈਡ 'ਤੇ ਪਤੀਲੇ ਵਿੱਚ ਮੈਂ ਲੱਸੀ ਬੇਸਣ ਘੋਲ ਕੇ ਯਾਨੀ ਕਿ ਕੱਢਣ ਵਾਸਤੇ ਰੱਖਤਾ ਸੀ, ਹਲਦੀ ਪਾਤੀ ਸੀ ਵਿੱਚ ਤੇ ਬਾਕੀ ਨਮਕ ਮਿਰਚ ਚਲੋ ਬਾਅਦ 'ਚ ਪਾਵਾਂਗੇ। ਤੇ ਇੱਕ ਸਾਈਡ 'ਤੇ ਕੜਾਹੀ ਵਿੱਚ ਮੈਂ ਕੱਢ ਰਹੀ ਸੀ ਪਕੌੜੇ। ਪਕੌੜੇ 'ਚ ਮੈਂ ਕੱਟਿਆ ਆਲੂ, ਇੱਕ ਥੋੜ੍ਹਾ ਜਿਹਾ ਪਿਆਜ਼ ਤੇ ਬੇਸਣ, ਹਲਕਾ ਹਲਕਾ ਨਮਕ ਮਿਰਚ ਪਾ ਕੇ ਪਕੌੜੇ ਕੱਢ ਰਹੀ ਹਾਂ। ਪਕੌੜੇ ਮੈਂ ਬਹੁਤ ਹੀ ਥੋੜ੍ਹੇ ਤੇ ਬਹੁਤ ਹੀ ਛੋਟੇ ਛੋਟੇ ਬਣਾ ਰਹੀ ਸੀ ਵੀ ਚਲੋ ਕੜੀ ਦੇ ਵਿੱਚ ਠੀਕ ਆ ਜਾਣਗੇ, ਵੱਡੇ ਜ਼ਿਆਦਾ ਵੱਡੇ ਸਾਈਜ਼ ਦੇ ਪਕੌੜੇ ਵੀ ਠੀਕ ਨਹੀਂ ਆਉਂਦੇ। ਤੇ ਇਸ ਤਰ੍ਹਾਂ ਮੈਂ ਕੱਢ ਰਹੀ ਸੀ ਪਕੌੜੇ। ਥੋੜ੍ਹਾ ਜਿਹਾ ਮੈਂ ਤੇਲ ਪਾਇਆ ਸੀਗਾ ਸਰ੍ਹੋਂ ਦਾ, ਬਹੁਤ ਜ਼ਿਆਦਾ ਨਹੀਂ ਪਾਇਆ, ਫਿਰ ਉਹ ਮਟੀਰਿਆ ਹੋਇਆ ਤੇਲ ਫਿਰ ਕਿਸੇ ਅਲੱਗ ਗਰਮ ਗਰਮ ਤੇਲ ਕਿਸੇ ਭਾਂਡੇ 'ਚ ਕੱਢੋ, ਕਿਉਂਕਿ ਗਰਮ ਮੈਂ ਆਪਣੇ ਆਇਲ ਡਿਸਪੈਂਸਰ ਵੀ ਤੇਲ ਕੱਢ ਨਹੀਂ ਸਕਦੀ, ਫਿਰ ਉਹ ਭਾਂਡੇ 'ਚ ਰੁਕੇ ਰਹਿੰਦੇ, ਇਸ ਕਰਕੇ ਬਹੁਤ ਥੋੜ੍ਹਾ ਜਿਹਾ ਮੈਂ ਤੇਲ ਪਾਇਆ ਸਰ੍ਹੋਂ ਦਾ। ਇਹਦੇ ਵਿੱਚ ਛੋਟੇ ਛੋਟੇ ਪਕੌੜੇ ਬਣਾ ਕੇ ਪਾਤੇ, ਪਕੌੜੇ ਬਣ ਜਾਣਗੇ। ਤੇ ਇਸ ਤਰ੍ਹਾਂ ਆਪਣੀ ਇਹ ਕੜੀ ਦੀ ਜਿਹੜੀ ਹੈਗੀ ਅੱਜ ਡਿਸ਼ ਸਪੈਸ਼ਲ ਹੋ ਜੂਗੀ। ਤੇ ਇੱਧਰ ਬੇਸਣ ਤੇ ਲੱਸੀ ਨੂੰ ਮੈਂ ਰੱਖਤਾ ਸੀ ਕੜਨ ਵਾਸਤੇ, ਕੱਢ ਰਿਹਾ, ਫਿਰ ਟਾਈਮ ਘੱਟ ਲੱਗਦਾ। ਇੱਕ ਸਾਈਡ 'ਤੇ ਤੁਸੀਂ ਉਹਨੂੰ ਰੱਖ ਦਿਓ ਕੜੀ ਨੂੰ ਕੱਢਣ ਵਾਸਤੇ, ਇੱਕ ਸਾਈਡ 'ਤੇ ਤੜਕਾ ਤਿਆਰ ਕਰ ਲਓ ਜਾਂ ਪਕੌੜੇ ਬਣਾ ਲਓ, ਤੇ ਫਿਰ ਟਾਈਮ ਨਹੀਂ ਲੱਗਦਾ, ਅੱਧੇ ਟਾਈਮ 'ਚ ਚੀਜ਼ ਬਣ ਜਾਂਦਾ। ਅਦਰਵਾਈਜ਼ ਕੜੀ 'ਤੇ ਟਾਈਮ ਬਹੁਤ ਜ਼ਿਆਦਾ ਲੱਗਦਾ। ਸ਼ੁਰੂ ਸ਼ੁਰੂ 'ਚ ਥੱਲੇ ਬੜੀ ਲੱਗਦੀ ਹੈ, ਗਾੜੀ ਬਹੁਤ ਹੁੰਦੀ ਹੈ ਵਾਰੀ ਵਾਰੀ ਹੈ ਨਾ, ਆਪਾਂ ਨੂੰ ਹੋਰ ਲੱਸੀ ਜਾਂ ਪਾਣੀ ਪਾ ਕੇ ਉਹਨੂੰ ਫਿਰ ਐਡਜਸਟ ਕਰਨਾ ਪੈਂਦਾ। ਤੇ ਪਕੌੜੇ ਦੇਖੋ ਬਣ ਕੇ ਹੋ ਗਏ ਤਿਆਰ। ਮੈਂ ਛੋਟੇ ਸਾਈਜ਼ ਦੇ ਪਕੌੜੇ ਰੱਖੇ ਨੇ, ਮੈਂ ਬਹੁਤ ਵੱਡੇ ਨਹੀਂ ਰੱਖੇ ਹੈਗੇ ਔਰ ਥੋੜ੍ਹੇ ਜਿਹੇ ਮੈਂ ਬਣਾਏ ਨੇਗੇ। ਫਿਰ ਜੋ ਕੰਮ ਚੱਲ ਰਿਹਾ ਹੁੰਦਾ ਨਾ ਕਿਚਨ ਵਿੱਚ ਕੁਕਿੰਗ ਦਾ, ਕੁਛ ਆਲੇ ਦੁਆਲੇ ਕਾਫੀ ਜ਼ਿਆਦਾ ਖਲਾਰਾ ਜਿਹਾ ਹੋ ਜਾਂਦਾ ਭਾਂਡਿਆਂ ਦਾ, ਕਿਸੇ 'ਚ ਕੁਛ ਪਿਆ, ਕੋਈ ਖਾਲੀ ਭਾਂਡਾ ਪਿਆ, ਕਿਵੇਂ ਪਿਆ। ਫਿਰ ਜਦੋਂ ਮੈਂ ਕੁਕਿੰਗ ਦਾ ਕੰਮ ਕਰ ਲੈਂਦੀ ਫਿਰ ਮੈਂ ਭਾਂਡੇ ਚੱਕ ਕੇ ਸਾਰੇ ਜਿਹੜੇ ਸਾਫ਼ ਕਰਨ ਵਾਲੇ ਹੁੰਦੇ ਨੇ ਸਿੰਕ ਵਿੱਚ ਰੱਖ ਦਿੰਦੀ ਹਾਂ। ਬਾਕੀ ਕੋਈ ਨੂਣ ਦਾਨੀ ਕੋਈ ਹੋਰ ਚੀਜ਼ ਪਈ ਉਹ ਆਪਣੀ ਥਾਂ 'ਤੇ ਰੱਖ ਦਿਓ, ਫਿਰ ਕਿਚਨ ਸਾਫ਼ ਹੋ ਜਾਂਦੀ ਆ। ਪਰ ਜਿੰਨਾ ਟਾਈਮ ਆਪਾਂ ਕੁੱਕ ਕਰ ਰਹੇ ਹਾਂ, ਕੁਛ ਬਣਾ ਰਹੇ ਹਾਂ ਖਾਣਾ, ਉਹਨਾਂ ਟਾਈਮ ਫਿਰ ਕਿਚਨ 'ਚ ਇੱਦਾਂ ਖਲਾਰਾ ਜਿਹਾ ਰਹਿੰਦਾ, ਕਿਉਂਕਿ ਮੇਰਾ ਹੱਥ ਬਹੁਤ ਤੇਜ਼ ਹੈ। ਫਿਰ ਮੈਨੂੰ ਐਂ ਹੁੰਦਾ ਵੀ ਇੱਕ ਸਾਈਡ 'ਤੇ ਮੈਂ ਕੰਮ ਕਰ ਲਾਂ, ਉਸ ਤੋਂ ਬਾਅਦ ਮੈਂ ਫੇਰ ਬਾਕੀ ਖਿੰਡਣ ਖੰਡਾਉਣ ਜਿਹੜਾ ਪਿਆ ਰਸੋਈ ਵਿੱਚ ਫੇਰ ਹੀ ਸਾਂਭੂਗੀ।
ਤੇ ਜਦੋਂ ਮੈਂ ਤੜਕਾ ਲਗਾਤਾ ਸੀ ਨਾ ਕੜਾਹੀ ਵਿੱਚ, ਉਸ ਤੋਂ ਬਾਅਦ ਫਿਰ ਮੈਂ ਜਿਹੜੀ ਇਹ ਕੜਨ ਵਾਸਤੇ ਕੜੀ ਰੱਖੀ ਹੋਈ ਸਾਈਡ ਤੇ, ਉਹ ਵੀ ਮੈਂ ਤੜਕੇ ਵਾਲੀ ਕੜਾਹੀ 'ਚ ਹੀ ਪਾ ਦੂੰਗੀ, ਉਲਟਾ ਦੂੰਗੀ। ਫਿਰ ਠੀਕ ਹੈ, ਭਾਂਡੇ ਤਾਂ ਜ਼ਰੂਰ ਐਕਸਟਰਾ ਥੋੜ੍ਹੇ ਹੋ ਜਾਂਦੇ ਨੇ, ਪਰ ਕੰਮ ਆਪਣਾ ਜਲਦੀ ਹੋ ਜਾਂਦਾ, ਕੁਕਿੰਗ ਦਾ ਟਾਈਮ ਘੱਟ ਜਾਂਦਾ। ਅਦਰਵਾਈਜ਼ ਕੜੀ ਨੂੰ ਕੜਨ 'ਤੇ ਬਹੁਤ ਟਾਈਮ ਲੱਗ ਜਾਂਦਾ, ਕੜ ਕੜ ਬਣਦੀ ਹੈ ਕੜੀ, ਤਾਂ ਹੀ ਇਹਦਾ ਨਾਮ ਹੈ ਕੜੀ। ਤੇ ਪਤੀਲੇ ਵੀ ਥੋੜ੍ਹਾ ਜਿਹਾ ਪਾਣੀ ਪਾ ਕੇ ਜਿਹੜੀ ਸਾਈਡਸ 'ਤੇ ਲੱਗੀ ਹੈ ਨਾ ਅੱਛੀ ਤਰ੍ਹਾਂ, ਫਿਰ ਉਹ ਵੀ ਪਾਣੀ ਨਾਲ ਸਾਫ਼ ਕਰਕੇ ਇਹ ਵੀ ਮੈਂ ਕੜਾਹੀ 'ਚ ਪਾ ਦੂੰਗੀ। ਤੇ ਜਿਹੜਾ ਐਕਸਟਰਾ ਤੇਲ ਸੀ ਉਹ ਕੱਢ ਕੇ ਮੈਂ ਸੇਮ ਕੜਾਹੀ 'ਚ ਤੜਕਾ ਲਗਾ ਲਿਆ। ਤੜਕਾ ਲਗਾ ਕੇ ਫਿਰ ਉਸ ਵਿੱਚ ਮੈਂ ਕੜੀ ਪਾਤੀ ਤੇ ਕੜੀ ਆਪਣੀ ਬਣ ਕੇ ਹੋ ਜੂ ਤਿਆਰ। ਲਾਸਟ 'ਤੇ ਪਾਵਾਂਗੇ ਪਕੌੜੇ, ਕਿਉਂਕਿ ਪਕੌੜੇ ਆਲਰੇਡੀ ਬਣੇ ਪਏ ਨੇ। ਜ਼ਿਆਦਾ ਸੇਕ ਲਵਾਤਾ ਪਕੌੜੇ ਨੂੰ, ਇਹ ਬਿਲਕੁਲ ਹੀ ਉਹ ਗਲ ਜਾਣਗੇ। ਤੇ ਹੁਣ ਲਾਸਟ 'ਤੇ ਮੈਂ ਪਾ ਰਹੀ ਪਾ ਰਹੀ ਹਾਂ ਇਹਦੇ ਵਿੱਚ ਗਰਮ ਮਸਾਲਾ ਤੇ ਥੋੜ੍ਹਾ ਜਿਹਾ ਧਨੀਆ ਪਾ ਦਾਂਗੇ, ਥੋੜ੍ਹਾ ਜਿਹਾ ਆਪਾਂ ਉਹ ਪਾ ਦਾਂਗੇ ਹਰੇ ਪਿਆਜ਼, ਸਪਰਿੰਗ ਅਨੀਅਨਸ ਪਾ ਦਾਂਗੇ ਤੇ ਪਕੌੜੇ ਪਾ ਦਾਂਗੇ ਤੇ ਆਪਣੀ ਦੇਖੋ ਕੜੀ ਬਣ ਕੇ ਹੋ ਜੂ ਤਿਆਰ। ਕੜੀ ਬਹੁਤ ਟੇਸਟੀ ਬਣੀ ਸੀ, ਟੇਸਟੀ ਲੱਗਦੀ ਆ। ਮੈਂ ਪਹਿਲਾਂ ਕੜੀ ਵੀ ਨਹੀਂ ਖਾਂਦੀ ਸੀ, ਵਿਆਹ ਤੋਂ ਪਹਿਲਾਂ ਮੈਂ ਕੜੀ ਖਾਂਦੀ ਨਹੀਂ ਸੀ, ਮੈਂ ਇੱਥੇ ਆ ਕੇ ਖਾਣ ਲੱਗੀ ਹੈਗੀ। ਇੱਥੇ ਵੀ ਨਾ ਕੜੀ ਨੂੰ ਕਹਿੰਦੇ ਸੀ ਅੰਮ੍ਰਿਤੀ, ਮੈਨੂੰ ਬੜਾ ਅਜੀਬ ਜਿਹਾ ਲੱਗਦਾ ਵੀ ਅੰਮ੍ਰਿਤੀ ਕੀ ਹੁੰਦਾ ਹੈ ਨਾ। ਕੜੀ ਤਾਂ ਸੁਣਿਆ, ਅੰਮ੍ਰਿਤੀ ਮੈਂ ਪਹਿਲੀ ਵਾਰ ਸੁਣਿਆ ਸੀ ਇੱਥੇ ਆ ਕੇ, ਅੰਮ੍ਰਿਤੀ ਵੀ ਇਹਨੂੰ ਕਹਿੰਦੇ ਨੇਗੇ, ਤੇ ਪਰ ਹੁਣ ਤਾਂ ਅਸੀਂ ਕੜੀ ਵੀ ਕਹਿੰਦੇ ਹੈਗੇ। ਲਾਸਟ 'ਤੇ ਪਾਤਾ ਧਨੀਆ, ਪਕੌੜੇ ਤੇ ਆਪਣੀ ਕੜੀ ਬਣ ਕੇ ਤਿਆਰ ਹੈ। ਤੇ ਦੁਪਹਿਰੇ ਇਹਦੇ ਨਾਲ ਬਣਨਗੇ ਚਾਵਲ, ਕੜੀ ਚੌਲ। ਪਟਨਾ ਸਾਹਿਬ, ਹਜੂਰ ਸਾਹਿਬ ਅਸੀਂ ਬਹੁਤ ਖਾਧੇ। ਦਵਿੰਦਰ ਫਿਰ ਉਹ ਮਿਸ ਕਰ ਰਹੇ ਸੀ, ਕਹਿੰਦੇ ਪਟਨਾ ਸਾਹਿਬ ਵਾਲੀ ਕੜੀ ਬਹੁਤ ਟੇਸਟੀ ਸੀ। ਕਹਿੰਦੇ ਗੁਰਦੁਆਰੇ ਵਿੱਚ ਜਿੱਥੇ ਵੀ ਆਪਾਂ ਨੂੰ ਲੰਗਰ ਮਿਲਦਾ ਟੇਸਟੀ ਲੱਗਦਾ ਨਾ। ਤੇ ਸਾਨੂੰ ਪਟਨਾ ਸਾਹਿਬ ਵੀ ਕੜੀ ਮਿਲੀ ਤੇ ਹਜੂਰ ਸਾਹਿਬ ਵੀ ਕੜੀ ਮਿਲੀ, ਤੇ ਉਹ ਫਿਰ ਯਾਦ ਆ ਜਾਂਦਾ ਵੀ ਉਹ ਲੰਗਰ ਇੰਨਾ ਸਵਾਦ ਸੀਗਾ। ਤੇ ਕੜੀ ਬਣ ਕੇ ਤਿਆਰ ਆ ਤੇ ਇਹਨੂੰ ਮੈਂ ਦੂਸਰੇ ਭਾਂਡੇ ਵਿੱਚ ਕੱਢ ਕੇ ਹੁਣ ਟ੍ਰਾਂਸਫਰ ਕਰ ਦੂੰ। ਕੜਾਹੀ ਵੀ ਮੈਂ ਨਾਲ ਦੀ ਨਾਲ ਹੀ ਵਾਸ਼ ਕਰਕੇ ਰੱਖ ਦੇਣੀ ਆ। ਇਹ ਬਣ ਗਈ ਆਪਣੀ ਪਕੌੜਿਆਂ ਵਾਲੀ ਕੜੀ। ਬੜੀ ਜਲਦੀ ਜਲਦੀ ਮੈਂ ਬਣਾਈ ਤੇ ਅੱਧੇ ਟਾਈਮ ਵਿੱਚ ਬਣੀ। ਤੇ ਹੁਣ ਸੀ ਮੇਰਾ ਬ੍ਰੇਕਫਾਸਟ ਟਾਈਮ, ਤੇ ਬ੍ਰੇਕਫਾਸਟ ਵਿੱਚ ਮੈਂ ਬਣਾਇਆ ਸੀ ਪਨੀਰ, ਜਿਵੇਂ ਬਣਾਉਣੀ ਹੁੰਦੀ, ਪਰ ਪਨੀਰ ਅੱਜ ਥੋੜ੍ਹਾ ਜਿਹਾ ਨਾ ਢਿੱਲਾ ਜਿਹਾ ਸੀ, ਪਾਣੀ ਵਿੱਚ ਰੱਖਿਆ ਰੱਖਿਆ ਢਿੱਲਾ ਹੋ ਗਿਆ।
ਟਾਈਮ ਹੋ ਰਿਹਾ ਸਵਾ ਦਸ ਦਾ, ਸਵਾ ਦਸ ਹੋ ਗਏ ਤੇ ਮੈਂ ਸਵੇਰ ਦੀ ਹੁਣ ਬਾਹਰ ਨਿਕਲੀ ਹਾਂ। ਟਾਵਲ ਪਾਉਣਾ ਇਸ ਬਾਹਰ, ਮੈਂ ਕਿਹਾ ਟਾਵਲ ਸੁੱਕਣੇ ਪਾ ਦਈਏ, ਗਿੱਲਾ ਪਾਣੀ ਪਿਆ। ਟਾਵਲ ਬਾਹਰ ਪਾਤੇ ਤੇ ਬਾਹਰ ਮੈਂ ਕਿਹਾ ਮੌਸਮ ਵੀ ਦੇਖ ਲਿਆ, ਲੱਗਦਾ ਜਿਵੇਂ ਧੁੱਪ ਨਿਕਲ ਰਹੀ ਆ। ਧੁੰਦ ਬਹੁਤ ਸੀ ਸਵੇਰੇ ਤੇ ਉਸ ਕਰਕੇ ਧੁੱਪ ਨਿਕਲੀ ਨਹੀਂ ਸੀ ਅੱਜ। ਥੋੜ੍ਹੇ ਬਹੁਤੇ ਹੁਣ ਸੂਰਜ ਚਮਕ ਰਿਹਾ, ਧੁੱਪ ਨਿਕਲ ਰਹੀ ਹੈ, ਥੋੜ੍ਹੀ ਜਿਹੀ ਹਵਾ ਵੀ ਚੱਲ ਰਹੀ ਹੈ, ਬੱਦਲਵਾਈ ਵੀ ਹੈ। ਇਸ ਤਰ੍ਹਾਂ ਮਿਕਸ ਜਿਹਾ ਮੌਸਮ ਆ ਨਾ, ਸਾਰੇ ਤਰ੍ਹਾਂ ਦੇ ਮੌਸਮ ਆ, ਹਵਾ ਵੀ, ਬੱਦਲ ਵੀ, ਧੁੱਪ ਵੀ। ਤੇ ਕਿਚਨ ਦਾ ਕੰਮ ਹੋ ਗਿਆ ਡਨ, cleaning ਦਾ, ਖਾਣੇ ਦਾ, ਤੇ ਹੁਣ ਮੇਰਾ ਰਹਿ ਗਿਆ ਸਾਫ਼ ਸਫਾਈਆਂ ਦਾ, ਜੋ ਮੈਂ ਥੋੜ੍ਹੀ ਬਹੁਤੀ cleaning ਕਰਨੀ, ਡਸਟਿੰਗ ਲੌਬੀ ਦੀ, ਲੌਬੀ ਵਾਲਾ ਵਾਸ਼ ਬੇਸਿਨ, ਆਪਣੇ ਰੂਮ ਦੀ ਮੈਂ ਚੱਕ ਧਰ ਕਰਨੀ, ਰਜਾਈ ਵੀ ਫੋਲਡ ਕਰਨ ਵਾਲੀ ਪਈ ਹੈ, ਬੈੱਡਰੂਮ ਕਲੀਅਰ ਕਰਨ ਵਾਲਾ ਪਿਆ, ਦਵਿੰਦਰ ਬੈਠੇ ਸੀ, ਰਜਾਈ ਵਿੱਚ ਇਹ ਕਰਦੀ ਹਾਂ। ਖਾਣ ਪਕਾਉਣ ਦਾ ਕੰਮ ਹੋ ਗਿਆ ਡਨ। ਅੱਜ ਵੱਡਾ ਕੰਮ ਕੜੀ ਦਾ ਹੋ ਗਿਆ, ਪਕੌੜਿਆਂ ਵਾਲੀ ਕੜੀ ਦਾ ਵੱਡਾ ਕੰਮ ਹੋ ਜਾਂਦਾ, ਇੱਕ ਵਾਸ਼ਰੂਮ ਦੀ ਡੀਪ cleaning ਦਾ ਵੱਡਾ ਕੰਮ ਹੋ ਗਿਆ, ਬਾਕੀ ਨਿੱਕੇ ਮੋਟੇ ਚੱਲਦੇ ਹੀ ਰਹਿਣਗੇ। ਥੋੜ੍ਹੀ ਬਹੁਤੀ ਡਸਟਿੰਗ ਵਗੈਰਾ ਕਰਕੇ ਤੇ ਉਸ ਤੋਂ ਬਾਅਦ ਮੈਂ ਪਾਠ ਕਰਦੀ ਹਾਂ। ਫਿਰ ਹੈਲਪਰ ਵੀ ਹਲੇ ਆਈ ਨਹੀਂ, ਉਹ ਵੀ ਆਊਗੀ, ਕਦੇ ਕਦੇ ਜਲਦੀ ਆ ਜਾਂਦੀ, ਉਹਦਾ ਵੀ ਕੋਈ ਫਿਕਸ ਟਾਈਮ ਨਹੀਂ ਹੈਗਾ। ਫਿਕਸ ਟਾਈਮ ਹੋਵੇ ਤਾਂ ਉਹੀ ਗੱਲ, ਫਿਕਸ ਟਾਈਮ ਨਹੀਂ ਹੈਗਾ। ਮੈਂ ਉਹਨੂੰ ਕਹਿ ਦਿੰਦੀ ਪਰਮ ਤੇਰਾ ਕੋਈ ਪੱਕਾ ਟਾਈਮ ਨਹੀਂ, ਪਰ ਗੁੱਸਾ ਨਹੀਂ ਕਰਦੀ ਹੈਗੀ, ਮੈਂ ਕੁਛ ਮਰਜ਼ੀ ਕਹੀ ਚਲੋ, ਮੈਂ ਕਹਿੰਦੀ ਤੇਰਾ ਕੋਈ ਪੱਕਾ ਟਾਈਮ ਨਹੀਂ ਹੈਗਾ, ਅੱਜ ਹਜੇ ਆਈ ਨਹੀਂ ਹੈਗੀ।
ਡਸਟਬਿਨ ਵਾਸ਼ ਕਰਨ ਵਾਲਾ ਪਿਆ ਸੀ, ਇੱਕ ਡਸਟਬਿਨ ਵਾਸ਼ ਕੀਤਾ, ਨਾਲ ਨਾਲ ਦਵਿੰਦਰ ਦੇ ਸ਼ੂ ਵਾਸ਼ ਕੀਤੇ। ਦੋ ਤਿੰਨ ਦਿਨ ਹੋ ਗਏ ਮੈਨੂੰ ਕਹਿੰਦੇ ਨੂੰ ਵਾਸ਼ ਕਰਦੇ, ਵਾਸ਼ ਕਰਦੇ, ਪਰ ਮੇਰਾ ਟਾਈਮ ਹੀ ਨਹੀਂ ਲੱਗਦਾ ਸੀ, ਮੈਂ ਹੀ ਕਾਲ ਕਰ ਲੈਂਦੀ ਸੀ। ਅਤੇ ਫਿਰ ਜਦੋਂ ਆਪਾਂ ਇੱਕ ਕੰਮ ਕਰਨ ਲੱਗਦੇ ਹਾਂ ਨਾ, ਫਿਰ ਐਂ ਹੁੰਦਾ ਵੀ ਚਲੋ ਇੱਕ ਅੱਧਾ ਕੰਮ ਨਾਲ ਹੋਰ ਕਰ ਦਈਏ। ਫਿਰ ਸ਼ੂ ਮੈਂ ਧੋਂਦੀ ਸੀ ਇੱਧਰ ਇੱਧਰ ਵਾਸ਼ਿੰਗ ਏਰੀਆ 'ਚ ਮੈਂ ਸ਼ੂ ਧੋਂਦੀ ਸੀ, ਡਸਟਬਿਨ ਵਿੱਚ ਧੋ ਲਿਆ ਖੜ੍ਹੀ ਖੜ੍ਹੀ ਨੂੰ ਗੀਜ਼ਰ ਦਾ ਗਰਮ ਪਾਣੀ ਆ ਜਾਂਦਾ। ਅਤੇ ਨਾਲ ਨਾਲ ਮੈਂ ਆਪਣਾ ਇਹ ਟੱਬ ਵੀ ਕਲੀਨ ਕਰਤਾ, ਅੱਛੀ ਤਰ੍ਹਾਂ ਸਰਫ ਪਾ ਕੇ ਨਾ ਸਕਰੱਬ ਕਰਤਾ, ਅਤੇ ਨਾਲ ਨਾਲ ਟੱਬ ਦੀ ਵੀ ਸਫਾਈ ਹੋ ਗਈ। ਕਈ ਵਾਰ ਇਸ ਤਰ੍ਹਾਂ ਆਪਾਂ ਕੰਮ ਕਰਦੇ ਕਰਦੇ ਇੱਕ ਅੱਧਾ ਐਕਸਟਰਾ ਕੰਮ ਹੋਰ ਕਰਨ ਨੂੰ ਆਪਾਂ ਦਿਲ ਕਰ ਜਾਂਦਾ ਜਾਂ ਮਨ ਕਰੇ ਆਉਂਦਾ ਵੀ ਚਲੋ ਆਹ ਵੀ ਹੁਣ ਨਾਲ ਦੀ ਨਾਲ ਲੱਗਦੇ ਹੱਥ ਇਹ ਵੀ ਕਰਦਾ, ਅਤੇ ਇਹਦੀ ਵੀ ਸਾਫ਼ ਸਫਾਈ ਹੋ ਗਈ। ਸਰਫ ਪਾ ਕੇ ਅੱਛੀ ਤਰ੍ਹਾਂ ਸਕਰੱਬ ਕਰਤਾ, ਵਾਈਟ ਵਾਈਟ ਨਿਕਲ ਆਇਆ। ਵੈਸੇ ਤਾਂ ਸਾਫ਼ ਹੀ ਰਹਿੰਦਾ। ਅਤੇ ਜਦੋਂ ਕੱਪੜੇ ਧੋਂਦੇ ਹਾਂ ਉਦੋਂ ਮੈਂ ਇੱਕ ਕਲੀਨ ਕਰ ਜਾਂਦੀ ਹੁੰਦੀ, ਪਰ ਕਈ ਵਾਰ ਹੁੰਦਾ ਵੀ ਨਹੀਂ ਜਲਦੀ ਵਿੱਚ, ਕਈ ਵਾਰ ਕਦੇ ਫੁੱਲੀ ਮਸ਼ੀਨ ਚਲਾਉਂਦੇ ਫਿਰ ਉਸ ਦਿਨ ਵਾਸ਼ ਨਹੀਂ ਹੁੰਦਾ ਹੈਗਾ। ਅਤੇ ਅੱਜ ਮੈਂ ਕਿਹਾ ਚੱਲ ਲੱਗਦੇ ਹੱਥ ਇਹ ਵੀ ਕਲੀਨ ਕਰਦਾ। ਸਾਈਡਸ 'ਤੇ ਟਾਈਲਸ 'ਤੇ ਮੈਂ ਕੱਪੜਾ ਮਾਰਤਾ, ਉਹ ਛਿੱਟੇ ਵਗੈਰਾ ਪੈਂਦੇ ਆ, ਆਪਾਂ ਟੈਪ ਯੂਜ਼ ਕਰਦੇ ਹਾਂ, ਅਤੇ ਸਾਈਡਸ 'ਤੇ ਗਿੱਲਾ ਕੱਪੜਾ ਮਾਰਤਾ।
ਤੇ ਹੁਣ ਮੈਂ ਕਰਨੀ ਸੀ ਡਸਟਿੰਗ। ਡਸਟਿੰਗ ਸਿਰਫ ਲੌਬੀ ਦੀ ਕਰਨੀ ਸੀ, ਲੌਬੀ ਦੀ ਕਰੂੰਗੀ। ਉੱਧਰੋਂ ਹੈਲਪਰ ਵੀ ਆ ਗਈ ਸੀ, ਉਹ ਵੀ ਝਾੜੂ ਪੋਚਾ ਕਰ ਰਹੀ ਸੀ। ਤੇ ਚੇਅਰ ਤੇ ਲੌਬੀ ਵਿੱਚ ਪਏ ਨੇ ਮੇਰੇ ਕੱਪੜੇ ਪ੍ਰੈਸ ਵਾਲੇ, ਜੋ ਮੈਂ ਦੋ ਦਿਨ ਪਹਿਲਾਂ ਧੋਤੇ ਸੀ। ਮੇਰਾ ਟਾਈਮ ਨਹੀਂ ਲੱਗਿਆ ਪ੍ਰੈਸ ਕਰਨ ਦਾ, ਕਿਉਂਕਿ ਅਸੀਂ ਘਰੇ ਨਹੀਂ ਸੀਗੇ, ਬਾਹਰ ਅੰਦਰ ਵਾਲੇ ਕੰਮ ਕਰ ਰਹੇ ਸੀ, ਘਰੇ ਰੁਕੇ ਨਹੀਂ ਸੀਗੇ, ਤਾਂ ਕਰਕੇ ਮੇਰਾ ਟਾਈਮ ਨਹੀਂ ਲੱਗਿਆ ਪ੍ਰੈਸ ਕਰਨ ਦਾ, ਨਹੀਂ ਤਾਂ ਮੈਂ ਸੇਮ ਡੇ ਹੀ ਪ੍ਰੈਸ ਕਰਕੇ ਰੱਖਦਾ ਨਹੀਂ ਹੁੰਦੀ। ਸੋ ਅੱਜ ਕੱਪੜੇ ਵੀ ਪ੍ਰੈਸ ਕਰੂੰਗੀ। ਤੇ ਹੁਣ ਮੈਂ ਕਿਹਾ ਕੱਲੀ ਲੌਬੀ ਦੀ ਮੈਂ ਡਸਟਿੰਗ ਕਰਦਾ, ਹੈਲਪਰ ਲਗਾ ਰਹੀ ਸੀ ਪੋਚਾ। ਤੇ ਵੈਸੇ ਤਾਂ ਮੈਂ ਉਹ ਜਦੋਂ ਆਉਣ ਦਾ ਟਾਈਮ ਹੁੰਦਾ ਮੈਂ ਕੰਮ ਆ, ਵੈਸੇ ਉਸ ਟਾਈਮ ਮੈਂ ਆਰਾਮ ਨਾਲ ਬੈਠ ਜਾਂਦੀ ਹੁੰਦੀ ਹਾਂ ਵੀ ਸਾਈਡ ਤੋਂ ਹੋ ਕੇ ਵੀ ਇਹਨੂੰ ਕਰ ਲਾਂ ਤਾਂ ਫਿਰ ਕਰੂੰਗੀ। ਪਰ ਅੱਜ ਮੈਂ ਵੀ ਬਹੁਤ ਜ਼ਿਆਦਾ ਲੇਟ ਹੋ ਗਈ, ਕਿਉਂਕਿ ਠੰਡ ਵਿੱਚ ਨਾ ਸੁਬਾਹ ਸੁਬਾਹ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕੁਕਿੰਗ ਕਰਦੇ ਕਰਦੇ ਰਸੋਈ ਵਿੱਚ ਟਾਈਮ ਇੰਨਾ ਲੱਗ ਜਾਂਦਾ। ਔਰ ਅੱਜ ਅੱਜ ਤਾਂ ਮੈਨੂੰ ਕੜੀ ਬਣਾਉਂਦੇ ਬਣਾਉਂਦੇ ਬਹੁਤ ਟਾਈਮ ਲੱਗ ਗਿਆ। ਤੇ ਮੈਂ ਕਿਹਾ ਚਲੋ ਲੌਬੀ ਲੌਬੀ 'ਚ ਡਸਟਿੰਗ ਕਰਦਾ, ਹੋਰ ਨਹੀਂ ਮੈਂ ਕਰਦੀ ਹੈਗੀ। ਬਾਕੀ ਰੂਮਸ ਨੂੰ ਅੱਜ ਕੱਲ੍ਹ ਇੰਨੀ ਜ਼ਿਆਦਾ ਲੋੜ ਨਹੀਂ, ਇੰਨਾ ਡਸਟ ਵਾਲਾ ਮੌਸਮ ਤਾਂ ਹੈ ਨਹੀਂ, ਪਰ ਫਿਰ ਪਰ ਫਿਰ ਵੀ ਜੇ ਆਪਾਂ ਤਿੰਨ ਦਿਨ ਚਾਰ ਦਿਨ ਡਸਟਿੰਗ ਨਾ ਕਰੀਏ ਨਾ, ਫਿਰ ਟਾਈਮ ਪਾ ਕੇ ਡਸਟ ਥੋੜ੍ਹੀ ਥੋੜ੍ਹੀ ਜਮ੍ਹਾਂ ਹੋ ਜਾਂਦੀ, ਉਹ ਦਿਖਣ ਲੱਗ ਜਾਂਦੀ ਹੈ। ਜੋ ਦਿਖਣ ਲੱਗ ਜਾਂਦੀ ਹੈ ਫਿਰ ਉਹ ਅੱਛਾ ਨਹੀਂ ਲੱਗਦਾ ਹੈਗਾ ਆਪ ਨੂੰ, ਡਸਟ ਬਿਲਕੁਲ ਦਿਖਣ ਲੱਗ ਗਈ। ਹਾਂ, ਦੋ ਦਿਨ ਤੁਹਾਡੇ ਸੌਖੇ ਲੰਘ ਜਾਂਦੇ ਨੇ, ਦੋ ਦਿਨ ਲੰਘ ਜਾਂਦੇ, ਡਸਟਿੰਗ ਕਰਨ ਦੀ ਲੋੜ ਨਹੀਂ, ਪਰ ਤੀਸਰੇ ਦਿਨ ਹੀ ਡਸਟ ਦਿਖਣ ਲੱਗ ਜਾਂਦੀ ਹੈਗੀ। ਸੋ ਲੌਬੀ ਦੀ ਡਸਟਿੰਗ ਹੋ ਗਈ, ਵਾਸ਼ ਬੇਸਿਨ ਕਲੀਨ ਹੋ ਗਿਆ ਸੀਗਾ। ਤੇ ਉਸ ਤੋਂ ਬਾਅਦ ਮੈਂ ਕਿਹਾ ਚਲੋ ਹੁਣ ਹੱਥ 'ਚ ਕੌਲਿਨ ਵੀ ਹੈਗਾ, ਫਰਿੱਜ 'ਤੇ ਵੀ ਮੈਂ ਕੌਲਿਨ ਮਾਰਦਾ, ਕਿਉਂਕਿ ਦਾਗ ਵਗੈਰਾ ਪੈ ਜਾਂਦੇ ਨੇ, ਉਹ ਫਿਰ ਫਿੰਗਰਪ੍ਰਿੰਟਸ ਦੇ ਦਾਗ ਨਾ ਅੱਛੇ ਨਹੀਂ ਲੱਗਦੇ ਹੈਗੇ ਦੇਖਣ ਨੂੰ ਵੀ। ਤੇ ਇਹ ਵੀ ਕੱਪੜਾ ਮਾਰ ਦਿੰਦੇ ਕੌਲਿਨ ਨਾਲ ਸਪਰੇਅ ਕਰਕੇ ਵਾਈਪ ਕਰ ਦਿੰਦੇ ਹਾਂ। ਤੇ ਇਹਨਾਂ ਨਾਲ ਆਪਣਾ ਫਰਿੱਜ ਤੇ ਜਿਹੜਾ ਡੋਰ ਆ, ਸਪੋਟਸ ਨਹੀਂ ਦਿਖਣਗੇ ਤੇ ਅੱਛਾ ਲੱਗਦਾ, ਸ਼ਾਈਨਿੰਗ ਸ਼ਾਈਨਿੰਗ ਜਿਹਾ। ਉਹ ਦਾਗ ਦਾਗ ਜਿਹੇ ਦਿਖਦੇ ਨਾ ਆਪ ਨੂੰ ਵੀ ਅੱਛੇ ਨਹੀਂ ਲੱਗਦੇ ਹੈਗੇ, ਜਾਂ ਕੋਲੋਂ ਹੀ ਲੱਗਦੇ, ਨਜ਼ਰ ਜ਼ਰੂਰ ਪੈਂਦੀ ਹੈ, ਪਰ ਫਿਰ ਆਪਾਂ ਵੀ ਮਜਬੂਰ ਹੋ ਜਾਂਦੇ ਵੀ ਚਲੋ ਕਰੂੰਗੀ ਫੇਰ ਕਰੂੰ, ਕੱਲ੍ਹ ਨੂੰ ਕਰੂੰ, ਜੋ ਕੱਪੜਾ ਚੱਕ ਕੇ ਡਸਟਿੰਗ ਕਰੂੰ ਫੇਰ ਕਰੂੰਗੀ, ਉਹ ਫੇਰ ਦੀ ਫੇਰ ਹੀ ਰਹਿ ਜਾਂਦੀ ਹੈਗੀ। ਤੇ ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਮਟਰ ਨੂੰ ਆਪਾਂ ਫਰੀਜ਼ ਕਿਵੇਂ ਕਰੀਏ, ਹਰੇ ਮਟਰਾਂ ਨੂੰ। ਤੇ ਮੈਂ ਲਿਆ ਪਾਣੀ, ਪਾਣੀ 'ਚ ਉਬਾਲ ਆ ਗਿਆ, ਉਹਦੇ ਵਿੱਚ ਮੈਂ ਪਾਈ ਹੈ ਚੀਨੀ, ਦੋ ਤੋਂ ਤਿੰਨ ਚਮਚੇ ਚੀਨੀ ਦੇ ਪਾ ਲਓ, ਥੋੜ੍ਹਾ ਜਿਹਾ ਪਾ ਲਓ ਨਮਕ। ਤੇ ਉਹਦੇ ਵਿੱਚ ਆਪਾਂ ਪਾ ਦਾਂਗੇ ਮਟਰ ਦੇ ਦਾਣੇ, ਜਿਹੜਾ ਆਪਾਂ ਕੱਢ ਕੇ ਰੱਖੇ ਸੀ ਉਹ ਮਟਰ ਪਾ ਦਾਂਗੇ। ਤੇ ਮਟਰ ਪਾ ਕੇ ਫਿਰ ਆਪਾਂ ਇਹਨੂੰ ਢੱਕ ਦਾਂਗੇ, ਕਿਉਂਕਿ ਆਪਾਂ ਜੋ ਮਟਰ ਪਾਏ ਨੇ ਟੈਂਪਰੇਚਰ ਪਾਣੀ ਦਾ ਡਾਊਨ ਹੋ ਗਿਆ ਹਨਾ, ਫਿਰ ਆਪਾਂ ਇਹਨੂੰ ਉਬਾਲ ਫੇਰ ਤੋਂ ਆਉਣ ਦੇਵਾਂਗੇ ਦੁਬਾਰੇ। ਸੋ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ।
ਤੇ ਜਦੋਂ ਉਬਾਲ ਆ ਗਿਆ ਪਾਣੀ ਵਿੱਚ ਮਟਰ ਪਾਉਣ ਤੋਂ ਬਾਅਦ, ਫਿਰ ਆਪਾਂ ਇਹਨੂੰ ਹਿਲਾਵਾਂਗੇ। ਜੇ ਮਟਰ ਪੱਕੇ ਨੇ, ਥੋੜੇ ਹਾਰਡ ਨੇ, ਫਿਰ ਤੁਸੀਂ ਇੱਕ ਮਿੰਟ ਦੋ ਮਿੰਟ ਲਈ ਬੋਇਲ ਕਰ ਲਓ, ਤਿੰਨ ਮਿੰਟ ਲਈ ਕਰ ਲਓ, ਫਿਰ ਜ਼ਿਆਦਾ ਬੋਇਲ ਕਰਨੇ ਪੈਣਗੇ ਕਹਿਣ ਦਾ ਭਾਵ। ਜੇ ਮਟਰ ਕੱਚੇ ਨੇ ਫਿਰ ਬਹੁਤ ਜ਼ਿਆਦਾ ਬੋਇਲ ਕਰਨ ਦੀ ਲੋੜ ਨਹੀਂ ਹੈਗੀ। ਜੇ ਕੋਈ ਮਟਰ ਲੱਗਦਾ ਵੀ ਖਰਾਬ ਆ ਦਾਣਾ ਹਨਾ, ਫਿਰ ਉਹ ਤੁਸੀਂ ਕੱਢ ਦਿਓ ਨਾਲ ਦੀ ਨਾਲ। ਦੇਖੋ ਮੈਨੂੰ ਪਤਾ ਨਹੀਂ ਲੱਗਿਆ ਪਹਿਲਾਂ ਤੋਂ ਮੈਂ ਮਟਰ ਦਾਣੇ ਕੱਢੇ ਨੇ, ਵਿੱਚ ਵਿੱਚ ਥੋੜੇ ਜਿਹੇ ਮੈਂ ਕੱਟੀ ਵੀ ਗਈ, ਪਰ ਵਿੱਚ ਵਿੱਚ ਖਰਾਬ ਵੀ ਨਿਕਲ ਆਏ। ਤੇ ਇਹਦਾ ਮਟਰ ਨੂੰ ਖਰਾਬ ਮਟਰ ਨੂੰ ਕੱਢ ਕੇ ਰੱਖ ਦਿਓ। ਤੇ ਇਹ ਮਟਰ ਥੋੜੇ ਮੋਟੇ ਜਿਹੇ ਸੀ, ਪੱਕੜ ਜਿਹੇ, ਤੇ ਇਸ ਕਰਕੇ ਮੈਂ ਇਹਨੂੰ ਥੋੜਾ ਜਿਹਾ ਜ਼ਿਆਦਾ ਬੋਇਲ ਕਰ ਰਹੀ ਹਾਂ ਵੀ ਹਲਕੇ ਜਿਹੇ ਜੋ ਦਬਣ ਲੱਗ ਗਏ ਨਾ, ਸੌਫਟ ਹੋ ਗਏ, ਫਿਰ ਤੁਸੀਂ ਜੀ ਬੰਦ ਕਰ ਦਿਓ ਗੈਸ। ਬਸ ਇੰਨਾ ਕੁ ਆਪਾਂ ਉਹ ਕਰਨਾ, ਬਹੁਤ ਜ਼ਿਆਦਾ ਗਲਾਣੇ ਨਹੀਂ ਹੈਗੇ, ਪਕਾਉਣੇ ਨੇ ਆਪਾਂ। ਹਲਕੇ ਜਿਹੇ ਦਬਣ ਲੱਗ ਗਏ ਉਦੋਂ ਆਪਾਂ ਗੈਸ ਬੰਦ ਕਰ ਦੇਣਾ। ਜੇ ਮਟਰ ਕੱਚੇ ਨੇ ਤਾਂ ਬਹੁਤ ਘੱਟ ਟਾਈਮ ਲੱਗੂ, ਇੱਕ ਉਬਾਲੇ 'ਚ ਹੀ ਉਹ ਬਣ ਜਾਂਦੇ ਨੇ। ਜੇ ਮਟਰ ਥੋੜੇ ਮੋਟੇ ਨੇ, ਪੱਕੇ ਨੇ, ਫਿਰ ਜ਼ਿਆਦਾ ਟਾਈਮ ਲੱਗੂਗਾ। ਤੇ ਹੁਣ ਮੈਂ ਇੱਧਰ ਦੋ ਭਾਂਡਿਆਂ ਵਿੱਚ ਪਾਣੀ ਰੱਖਿਆ ਹੋਇਆ, ਇੱਕ 'ਚ ਨਾਰਮਲ ਟੈਪ ਵਾਟਰ, ਕਿਉਂਕਿ ਅੱਜ ਕੱਲ੍ਹ ਟੈਪ ਵਾਟਰ ਵੀ ਠੰਡਾ ਹੀ ਹੁੰਦਾ, ਆਪਾਂ ਠੰਡੇ ਪਾਣੀ ਵਿੱਚ ਪਾਉਣੇ ਨੇ ਮਟਰ ਕੱਢ ਕੇ। ਫਿਰ ਇੱਕ ਸਾਈਡ ਮੈਂ ਬਰਫ਼ ਪਾਈ ਹੋਈ ਬਾਉਲ ਵਿੱਚ, ਫਿਰ ਆਪਾਂ ਉਸ ਤੋਂ ਬਾਅਦ ਬਰਫ਼ ਵਾਲੇ ਪਾਣੀ 'ਚ ਪਾ ਲਾਂਗੇ, ਜਾਂ ਤੁਸੀਂ ਡਾਇਰੈਕਟ ਦੋ ਭਾਂਡਿਆਂ ਵਿੱਚ ਹੀ ਬਰਫ਼ ਵਾਲਾ ਪਾਣੀ ਠੰਡਾ ਰੱਖ ਲਓ ਤੇ ਤੁਸੀਂ ਠੰਡੇ ਪਾਣੀ 'ਚ ਪਾ ਲਓ ਤਾਂ ਕਿ ਇਹ ਓਵਰ ਕੁੱਕ ਨਾ ਹੋਣ, ਇਹਨਾਂ ਦਾ ਜਿਹੜਾ ਕੁਕਿੰਗ ਦਾ ਪ੍ਰੋਸੈਸ ਆ ਇੱਥੇ ਹੀ ਰੁਕ ਜੇ। ਹੁਣ ਮੈਂ ਸਿੰਪਲ ਜਿਹੜਾ ਪਾਣੀ ਸੀ ਠੰਡਾ ਉਹਦੇ ਵਿੱਚੋਂ ਕੱਢ ਕੇ ਬਰਫ਼ ਵਾਲੇ ਪਾਣੀ 'ਚ ਇਹਨਾਂ ਨੂੰ ਪਾ ਦੂੰਗੀ ਤਾਂ ਕਿ ਇਹਨਾਂ ਦਾ ਟੈਂਪਰੇਚਰ ਜਿਹੜਾ ਡਾਊਨ ਆ ਜੇ ਮਟਰਾਂ ਦਾ, ਕਹੂੰਗਾ ਆਪਾਂ ਬਿਲਕੁਲ ਬੋਇਲਿੰਗ ਵਾਟਰ ਚੋਂ ਕੱਢੇ ਨੇ ਤੇ ਓਵਰ ਕੁੱਕ ਨਾ ਹੋਣ, ਜ਼ਿਆਦਾ ਨਾ ਪੱਕਣ। ਤੇ ਉਸ ਤੋਂ ਬਾਅਦ ਝਾਰਨੀ ਵਿੱਚ ਪਾ ਕੇ ਮੈਂ ਇਹਨਾਂ ਨੂੰ ਰੱਖਤਾ ਸੀ ਤਾਂ ਕਿ ਪਾਣੀ ਨੂਚੜ ਜੇ। ਜਦੋਂ ਪਾਣੀ ਨੂਚੜ ਗਿਆ ਨਾ, ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਇੱਕ ਕੱਪੜੇ ਦੇ ਉੱਤੇ ਫੈਲਾ ਦੂੰਗੀ। ਧੁੱਪੇ ਨਹੀਂ ਆਪਾਂ ਪਾਉਣੇ ਬਾਹਰ ਬਿਲਕੁਲ ਵੀ, ਅੰਦਰ ਹੀ ਪਾਵਾਂਗੇ, ਚਾਹੇ ਤੁਸੀਂ ਕਿਚਨ ਦੇ ਕਾਊਂਟਰ ਤੇ ਪਾਓ, ਚਾਹੇ ਕਿਸੇ ਟੇਬਲ ਤੇ ਪਾ ਦਿਓ, ਕੱਪੜੇ ਉੱਤੇ ਫੈਲਾ ਦਿਓ। ਕੱਪੜੇ ਉੱਤੇ ਫੈਲਾਉਣ ਦਾ ਭਾਵ ਇਹ ਹੈ ਕਿ ਜਿਹੜਾ ਐਕਸਟਰਾ ਪਾਣੀ ਦੇ ਵਿੱਚ ਹੋਊਗਾ ਉਹ ਪਾਣੀ ਇਹਦਾ ਮੋਇਸਚਰ ਜਿਹੜਾ ਕੱਪੜਾ ਸੋਖ ਲੂਗਾ, ਬਸ ਇਹੀ ਹੈ। ਚਾਹੇ ਤੁਸੀਂ ਅੱਛੀ ਤਰ੍ਹਾਂ ਝਾਰਨੀ ਦੇ ਵਿੱਚ ਫੈਲਾ ਕੇ ਰੱਖ ਦਿਓ, ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਆਪਣਾ ਸਟੋਰ ਕਰ ਲਓ। ਮੈਂ ਕੱਪੜੇ ਉੱਤੇ ਪਾ ਰਹੀ ਹਾਂ, ਜਿਹੜਾ ਕਿ ਐਕਸਟਰਾ ਪਾਣੀ ਦੇ ਵਿੱਚ ਹੈਗਾ ਕੱਪੜਾ ਸੋਖ ਲੂਗਾ, ਤੇ ਉਸ ਤੋਂ ਬਾਅਦ ਇਹਨਾਂ ਨੂੰ ਨਾ ਘੰਟੇ ਦੋ ਘੰਟੇ ਬਾਅਦ ਪੈਕੇਟਸ ਦੇ ਵਿੱਚ ਪਾ ਕੇ ਸਟੋਰ ਕਰ ਲੂੰਗੀ। ਮਟਰ ਤਾਂ ਥੋੜੇ ਘਰੇ ਜ਼ਿਆਦਾ ਹੀ ਆ ਗਏ ਸੀਗੇ, ਕੁਛ ਜਿਹੜੇ ਪਹਿਲਾਂ ਪਏ ਸੀ ਫਰਿੱਜ ਵਿੱਚ, ਦਵਿੰਦਰ ਹੋਰ ਲਿਆਏ ਮਟਰ, ਜਦੋਂ ਉਹਨਾਂ ਨੂੰ ਲੱਗਦਾ ਨਾ ਵੀ ਹੁਣ ਵਧੀਆ ਮਿਲ ਰਹੇ ਨੇ, ਫਿਰ ਉਹ ਪੁੱਛਦੇ ਨਹੀਂ ਹੈਗੇ ਵੀ ਲੈਣੇ ਆ ਕਿ ਨਹੀਂ ਲੈਣੇ, ਉਹ ਚੁੱਪ ਕਰਕੇ ਲੈ ਲੈਂਦੇ ਨੇ ਜਦੋਂ ਮਟਰ ਵਧੀਆ ਲੱਗਣ। ਫਿਰ ਇਸ ਕਰਕੇ ਥੋੜੇ ਮਟਰ ਜ਼ਿਆਦਾ ਹੋਏ ਪਏ ਸੀ, ਫਿਰ ਕੀ ਕਰੀਏ ਫਿਰ ਇੰਨੇ ਮਟਰਾਂ ਦਾ, ਮੈਂ ਕਿਹਾ ਚਲੋ ਕੱਢ ਕੇ ਸਟੋਰ ਕਰ ਲੈਂਦੇ। ਵੈਸੇ ਤਾਂ ਮੈਂ ਲਾਸਟ ਵਿੱਚ ਜਦੋਂ ਸੀਜ਼ਨ ਖਤਮ ਹੁੰਦਾ ਮਟਰ ਦਾ ਲਾਸਟ ਵਿੱਚ ਨਾ, ਉਦੋਂ ਮਟਰ ਮੰਗਾ ਕੇ ਇਕੱਠੇ ਮੈਂ ਵੀ ਸਟੋਰ ਕਰਦੀ ਹੁੰਦੀ ਹਾਂ, ਤੇ ਉਹ ਵੀ ਦੁਬਾਰੇ ਵੀ ਕਰੂੰਗੀ, ਪਰ ਹੁਣ ਵੀ ਮੈਂ ਸਟੋਰ ਕਰ ਰਹੀ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਲਈਏ ਵੀ ਤਾਂ ਹਰ ਇੱਕ ਭੈਣ ਦੇ ਕੰਮ ਆਉਣ ਵਾਲੀ ਚੀਜ਼ ਹੈ ਨਾ। ਵੈਸੇ ਬਹੁਤ ਜ਼ਿਆਦਾ ਤਾਂ ਭੈਣਾਂ ਕਰਦੀਆਂ ਵੀ ਨੇ, ਪਤਾ ਵੀ ਹੋਣਾ, ਪਰ ਫਿਰ ਵੀ ਜੇ ਚਲੋ ਕਿਸੇ ਨੇ ਨਵੀਂ ਗ੍ਰਹਿਸਤੀ ਸ਼ੁਰੂ ਕਰੀ ਹੁੰਦੀ ਹੈ, ਇੰਨਾ ਜ਼ਿਆਦਾ ਨਹੀਂ ਪਤਾ ਹੁੰਦਾ, ਤਾਂ ਫਿਰ ਆਪਾਂ ਦੇਖ ਕੇ ਇੱਕ ਦੂਜੇ ਨੂੰ ਸਿੱਖ ਜਾਂਦੇ ਹੁੰਦੇ ਹਾਂ। ਤੋ ਮਟਰ ਨੂੰ ਮੈਂ ਇੱਦਾਂ ਨਾ ਜ਼ਿਪ ਲੌਕ ਬੈਗਸ ਦੇ ਵਿੱਚ ਪਾ ਲਿਆ, ਚਾਹੇ ਤੁਸੀਂ ਕਿਸੇ ਡੱਬੇ ਵਿੱਚ ਕੰਟੇਨਰ ਵਿੱਚ ਪਾ ਲਓ, ਮੈਂ ਇੱਦਾਂ ਬੈਗਸ ਦੇ ਵਿੱਚ ਸਟੋਰ ਕਰ ਲਾਂਗੀ ਹਾਂ। ਤੇ ਮਟਰ ਦੇਖੋ ਆਪਣੇ ਇੱਦਾਂ ਪੈਕੇਟਸ ਦੇ ਵਿੱਚ ਮੈਂ ਬੰਦ ਕਰ ਲਏ ਤੇ ਇਹਨਾਂ ਨੂੰ ਉੱਪਰ ਰੱਖ ਦੂੰਗੀ ਬਰਫ਼ ਵਾਲੇ ਖਾਨੇ 'ਚ ਫਰੀਜ਼ਰ ਵਿੱਚ। ਤੁਸੀਂ ਖਿਚੜੀ ਵਿੱਚ ਪਾਓ, ਚੌਲਾਂ ਵਿੱਚ ਪਾਓ, ਪੋਹੇ ਵਿੱਚ ਪਾਓ, ਕਿਸੇ ਵੀ ਰੈਸਪੀ ਵਿੱਚ ਪਾ ਲਓ, ਸਬਜ਼ੀ ਵਿੱਚ ਯੂਜ਼ ਕਰ ਲਓ, ਜਿਵੇਂ ਮਰਜ਼ੀ ਯੂਜ਼ ਕਰੀ ਚਲੋ, ਛੇ ਮਹੀਨੇ ਤੱਕ ਖਰਾਬ ਨਹੀਂ ਹੁੰਦੇ। ਤੇ ਹੁਣ ਸੀ ਮੇਰਾ ਲੰਚ ਟਾਈਮ। ਲੰਚ ਵਿੱਚ ਮੈਂ ਅੱਜ ਕੜੀ ਚੌਲ ਹੀ ਖਾਧੇ ਨੇ, ਕਿਉਂਕਿ ਚੌਲ ਹੀ ਬਣੇ ਸੀ। ਮੈਂ ਕਿਹਾ ਇੱਕ ਫੁਲਕਾ ਮੈਂ ਆਪਣੇ ਪਿੱਛੇ ਕਿੱਥੇ ਬਣਾਉਂਗੀ। ਤੇ ਸ਼ਾਮ ਨੂੰ ਬਣਾਈ ਸੀ ਸ਼ਲਗਮ ਦੀ ਸਬਜ਼ੀ। ਸ਼ਲਗਮ ਦੀ ਸਬਜ਼ੀ ਬਹੁਤ ਹੀ ਟੇਸਟੀ ਬਣੀ ਸੀਗੀ। ਤੇ ਇਕੱਲੇ ਸ਼ਲਗਮ ਬਣਾਉਣੇ ਹੁੰਦੇ ਅਸੀਂ, ਆਲੂ ਨਹੀਂ ਪਾਉਂਦੇ। ਕਈ ਤੇ ਵਿੱਚ ਆਲੂ ਵੀ ਪਾ ਲੈਂਦੇ ਨੇ, ਪਰ ਮੈਂ ਇਕੱਲੇ ਸ਼ਲਗਮ ਬਣਾਈ ਸੀ ਤੇ ਧਨੀਆ ਪਾ ਲਿਆ ਸੀ ਵਿੱਚ। ਕਈ ਮੇਥੇ ਪਾ ਕੇ ਵੀ ਬਣਾ ਲੈਂਦੇ ਨੇ, ਮੇਥੇ ਪਾ ਕੇ ਵੀ ਟੇਸਟੀ ਬਣਦੇ ਨੇ। ਇਹਦੇ ਵਿੱਚ ਹਰਾ ਧਨੀਆ ਪਾ ਲਿਆ ਸੀ। ਤੇ ਮੈਂ ਆਪਣੇ ਲਈ ਡਿਨਰ ਵਿੱਚ ਬਣਾਏ ਸੀ ਬੇਸਨ, ਸੂਜੀ ਤੇ ਓਟਸ ਦਾ ਚੀਲਾ। ਜੇ ਤੁਸੀਂ ਕ੍ਰਿਸਪ ਚੀਲਾ ਪਸੰਦ ਕਰਦੇ ਹੋ ਤਾਂ ਸੂਜੀ ਤੇ ਓਟਸ ਪਾ ਕੇ ਬਣਾਇਓ, ਜੇ ਤੁਸੀਂ ਸੌਫਟ ਚੀਲਾ ਪਸੰਦ ਕਰਦੇ ਹੋ ਤਾਂ ਇਕੱਲਾ ਬੇਸਨ। ਸੂਜੀ ਨਾ ਮੈਂ ਬਰੀਕ ਕਰਕੇ ਰੱਖੀ ਹੋਈ ਹੈ ਮਿਕਸੀ 'ਚ ਗ੍ਰਾਈਂਡ ਕਰਕੇ, ਇਹਦੇ ਵਿੱਚ ਬੇਸਨ ਪਾਇਆ ਸੀ। ਬੇਸਨ ਤੋਂ ਘੱਟ ਸੂਜੀ, ਸੂਜੀ ਤੋਂ ਘੱਟ ਓਟਸ। ਓਟਸ ਤਾਂ ਸਿਰਫ ਮੈਂ ਇੱਕ ਚਮਚ ਹੀ ਪਾਇਆ ਸੀ ਇਹਦੇ ਵਿੱਚ। ਤੇ ਇਹਨੂੰ ਪਾਣੀ ਨਾਲ ਮਿਕਸ ਕਰਕੇ ਰੱਖ ਦਾਂਗੇ ਤਾਂ ਕਿ ਜਿਹੜੀ ਸੂਜੀ ਆ ਉਹ ਵੀ ਸੌਫਟ ਹੋ ਜੇ, ਪਾਣੀ ਸੋਕੂਗੀ, ਤੇ ਓਟਸ ਵੀ ਸੌਫਟ ਹੋ ਜਾਣ। ਦੋ ਕੁ ਮਿੰਟ ਦੇ ਆਪਾਂ ਇਹਨੂੰ ਪਾਣੀ ਮਿਕਸ ਕਰਕੇ ਵੀ ਆਪਣੇ ਮਟੀਰੀਅਲ 'ਚ ਬੇਸਨ, ਸੂਜੀ ਤੇ ਓਟਸ ਦੇ ਵਿੱਚ ਰੱਖ ਦਾਂਗੇ। ਓਨੇ ਟਾਈਮ ਵਿੱਚ ਮੈਂ ਸਬਜ਼ੀਆਂ ਚੌਪ ਕਰ ਲੂੰਗੀ ਚੌਪਰ ਵਿੱਚ, ਜੋ ਵੀ ਮੈਂ ਸਬਜ਼ੀਆਂ ਇਹਦੇ ਵਿੱਚ ਐਡ ਕਰਨੀਆਂ ਨੇ। ਇੰਨੇ ਟਾਈਮ 'ਚ ਇਹ ਮਟੀਰੀਅਲ ਜਿਹੜਾ ਸੌਫਟ ਹੋ ਜੂ, ਪਾਣੀ ਸੋਕ ਲੂ। ਸਬਜ਼ੀਆਂ ਮੈਂ ਕਰ ਲਈਆਂ ਚੌਪ ਤੇ ਬੇਸਨ ਵਾਲੇ ਮਟੀਰੀਅਲ 'ਚ ਮੈਂ ਨਮਕ, ਮਿਰਚ, ਹਲਦੀ ਪਾ ਲਈ, ਜੋ ਵੀ ਮਸਾਲੇ ਪਾਉਣੇ ਸੀ ਉਹ ਵੀ ਪਾ ਲਏ। ਅੱਗੇ ਨਾਲੋਂ ਦੇਖੋ ਹੁਣ ਗਾੜਾ ਹੋ ਗਿਆ ਨਾ ਬੈਟਰ। ਪਹਿਲਾਂ ਮੈਂ ਪਤਲਾ ਰੱਖਿਆ ਸੀ ਕਿਉਂਕਿ ਸੂਜੀ ਨੇ ਪਾਣੀ ਸੋਕ ਕਰ ਲਿਆ। ਓਟਸ ਵੀ ਪਾਣੀ ਸੋਕ ਕਰਦੇ ਆ ਤੇ ਬੇਸਨ ਵੀ ਕਰਦਾ ਹੀ ਹੈਗਾ, ਤੇ ਫਿਰ ਫਿਰ ਥੋੜਾ ਸਖਤ ਹੋ ਜਾਂਦਾ। ਤੇ ਹੁਣ ਇਹਦੇ ਵਿੱਚ ਐਡ ਕਰਾਂਗੇ ਸਬਜ਼ੀਆਂ। ਸਬਜ਼ੀਆਂ ਆਪਣੇ ਪਸੰਦ ਦੀਆਂ ਪਾ ਲਓ। ਮੇਰੇ ਕੋਲ ਬੇਸਿਕ ਜਿਹੀਆਂ ਸਬਜ਼ੀਆਂ ਹੁੰਦੀਆਂ ਨੇ ਜੋ ਹਮੇਸ਼ਾ ਹੀ ਹੁੰਦੀਆਂ ਫਰਿੱਜ ਵਿੱਚ, ਪਿਆਜ਼, ਟਮਾਟਰ, ਹਰੀ ਮਿਰਚ, ਸ਼ਿਮਲਾ ਮਿਰਚ। ਤੁਸੀਂ ਚਾਹੋ ਗੋਭੀ, ਬਰੋਕਲੀ, ਗਾਜਰ, ਬੀਟਰੂਟ, ਕੁਛ ਮਰਜ਼ੀ ਪਾ ਲਓ ਇਹਦੇ ਵਿੱਚ। ਸਬਜ਼ੀਆਂ ਮਿਕਸ ਕਰ ਲਈਆਂ ਤੇ ਹੁਣ ਇਹਦਾ ਬਣਾਉਣਾ ਚੀਲਾ। ਇਸ ਤਰ੍ਹਾਂ ਦਾ ਕੁਛ ਇਹ ਬੈਟਰ ਹੋ ਜਾਂਦਾ, ਖਾਣ ਵਿੱਚ ਬਹੁਤ ਟੇਸਟੀ ਲੱਗਦਾ। ਜਦੋਂ ਵੀ ਕਦੇ ਕੁਛ ਡਿਫਰੈਂਟ ਜਾਂ ਕੁਛ ਖਾਣਾ ਹੋਵੇ ਨਾ, ਈਵਨ ਬੱਚਿਆਂ ਲਈ ਵੀ ਬਹੁਤ ਵਧੀਆ ਇਹ ਚੀਜ਼ ਆ, ਬਹੁਤ ਟੇਸਟੀ ਬਣ ਜਾਂਦਾ। ਹੁਣ ਇੱਧਰ ਬਣ ਰਿਹਾ ਆਪਣਾ ਚੀਲਾ। ਚੀਲਾ ਬਹੁਤ ਹੀ ਟੇਸਟੀ ਤੇ ਬਹੁਤ ਕ੍ਰਿਸਪ ਬਣਿਆ ਸੀ। ਸੂਜੀ ਨਾਲ ਕ੍ਰਿਸਪ ਬਣਦਾ, ਓਟਸ ਨਾਲ ਵੀ ਕ੍ਰਿਸਪ ਬਣਦਾ, ਪਰ ਜੇ ਸੌਫਟ ਪਸੰਦ ਆ ਤਾਂ ਫਿਰ ਤੁਸੀਂ ਇਕੱਲਾ ਬੇਸਨ ਦਾ ਬਣਾਓ, ਪਰ ਜੇ ਕ੍ਰਿਸਪ ਚੀਲਾ ਪਸੰਦ ਆਉਂਦਾ ਤਾਂ ਸੂਜੀ ਤੇ ਓਟਸ ਪਾ ਕੇ ਬਣਾ ਕੇ ਦੇਖਿਓ। ਸੋ ਇਹ ਸੀ ਜੀ ਮੇਰੇ ਅੱਜ ਦੀ ਵੀਡੀਓ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਮਿਲਾਂਗੇ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।